ਲੋ ਵੀ Punjab ਜਾਣ ਦੀ ਪੈਕਿੰਗ ਕਰ ਲਈ ਆਪਾਂ ਸ਼ੁਰੂ।
ਉਹ ਇਹ ਜ਼ਿਆਦਾ ਛੋਟਾ ਹੈ ਜਿਹੜਾ ਤੁਹਾਡਾ।
ਮਨਦੀਪ ਨੇ ਹੀਲ ਪਾ ਰੱਖੀ ਹੈ ਤੇ ਇੱਕ ਫੱਟੀ ਉੱਤੇ ਦੀ ਟੱਪਣਾ ਹੀ ਬੜਾ ਔਖਾ।
ਪੋਲਰ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਅੱਜ ਆਪਾਂ ਜਾਣਾ ਪਹਿਲਾਂ ਤਾਂ Shopping ਕਰਨ, ਉਸ ਤੋਂ ਬਾਅਦ ਤੁਹਾਨੂੰ ਪਤਾ ਆਪਾਂ ਜਾਣਾ ਮਨਦੀਪ ਦੇ ਪੇਕੇ, ਯਾਨੀ ਮੇਰੇ ਸਹੁਰੇ Punjab, ਤੇ ਉਹਦੇ ਵਾਸਤੇ ਥੋੜੀ Shopping ਵਗੈਰਾ ਕਰਨੀ ਹੈ। ਅਨੂਪਗੜ੍ਹ ਚੱਲਾਂਗੇ ਆਪਾਂ ਮਾਰਕੀਟ। ਵਲੌਗ ਦੇ ਵਿੱਚ ਬਣੇ ਰਹਿਣਾ, ਠੀਕ ਆ। ਪਹਿਲਾਂ ਤਾਂ ਮਨਦੀਪ ਆਪਣੇ ਲਿਆ ਤੂੰ ਰੋਟੀ ਰੋਟੀ ਖਾ ਲਈਏ। ਤੂੰ ਤਾਂ ਤਿਆਰ ਹੋ ਗਈ ਆ ਨਾਲ ਹੀ। ਇਸ ਤੋਂ ਬਾਅਦ ਮੈਂ ਨਹਾਉਣਾ, ਠੀਕ ਹੈ ਨਾ?
ਨਹੀਂ, ਤੁਹਾਨੂੰ ਏਦਾਂ ਹੀ ਲੈ ਕੇ ਜਾਣਾ ਅੱਜ ਮੈਂ।
ਫੇਰ ਕੀ, ਮੈਂ ਕੰਮ ਲੱਗਿਆ ਪਿਆ ਸੀਗਾ।
ਉਦੋਂ ਦਾ ਕਹਿਣ ਨਾਲ ਕੋਈ ਕੰਮ ਨਹੀਂ ਲੱਗੇ ਸੀ, ਮੈਂ ਦੇਖਦਾ ਸੀ ਟਿੱਬੇ ਤੇ ਕਦੇ ਗੇੜਾ ਕੱਢ ਲਿਆ, ਕਦੇ ਆਉਣ ਲਈ ਕਦੇ ਆਉਣ।
ਕੜੀਆਂ ਚਕਾ ਕੇ ਲੈਣ ਡੈਡੀ ਨੇ। ਚੱਲ ਰੋਟੀ ਤੇ ਪਾ ਲੈ ਫਿਰ ਤੂੰ। ਬਾਕੀ ਆਪਣੇ ਘਰ ਦਾ ਵਿਊ ਦੇਖ ਸਕਦੇ ਹੋ। ਦੁਪਹਿਰ ਦਾ ਟਾਈਮ ਜਿਹਾ ਹੋ ਗਿਆ, ਇੱਟਾਂ ਉੱਟਾਂ ਪਈਆਂ, ਠੀਕ ਆ। ਨੀਆਂ ਨੂੰ ਵਾਲਾ ਕੰਮ ਹਜੇ ਸਟਾਰਟ ਨਹੀਂ ਹੋਇਆ ਕਿਉਂਕਿ ਮਿਸਤਰੀ ਵਗੈਰਾ ਨਹੀਂ ਆਏ ਨਾ ਹਜੇ। ਤੇ ਬਾਕੀ ਵਿਊ ਚੈੱਕ ਕਰ ਸਕਦੇ।
ਤੁਸੀਂ ਐਂ ਜਾਓਗੇ
ਐਸ ਹਾਲਤ 'ਚ ਮੰਡੀ ਜਾਊਂਗਾ ਮੈਂ?
ਤੇ ਫਿਰ ਕੀ ਆ, ਰੋਜ਼ ਜਾਣਾ ਹੀ ਆ ਮੰਡੀ।
ਤੂੰ ਰੋਟੀ ਲਿਆ ਜਲਦੀ। ਆਹੋ, ਮਿਸਤਰੀ ਹਜੇ ਵੀ ਨਹੀਂ ਮਿਲਿਆ ਆਪਾਂ ਨੂੰ। ਮਿਸਤਰੀ ਇੱਕ ਕਿਹਾ ਹੋਇਆ ਸੀ ਇੱਕ ਮਿਸਤਰੀ ਨੂੰ, ਬਟ ਉਹਨਾਂ ਨੇ ਥੋੜਾ ਜਵਾਬ ਦਿੱਤਾ, ਉਹਨਾਂ ਨੂੰ ਹੋਰ ਵੀ ਕੰਮ ਸੀਗਾ ਤਾਂ ਕਰਕੇ। ਸਭ ਤੋਂ ਮੁਸ਼ਕਿਲ ਕੰਮ ਆ ਘਰ ਨੂੰ ਬਣਾਉਣਾ, ਹੈ ਨਾ। ਕੀ ਸਬਜ਼ੀ ਬਣੀ ਆ?
ਦਾਲ।
ਦਾਲਾਂ, Very good.
ਦਾਲ।
ਲਿਆ ਫਿਰ ਰੋਟੀ, ਦਾਲ ਬਣੀ ਹੈ। ਤੇ ਧੁੱਪ ਜੀ ਹੋ ਗਈ ਹੈ, ਚਲੋ ਠੰਡ ਜੀ ਪੈਣ ਲੱਗ ਗਈ ਹੈ, ਤੁਹਾਨੂੰ ਪਤਾ ਹੀ ਆ ਹੁਣ। ਲਓ ਬਈ ਆਪਾਂ ਹੋ ਗਏ ਹੁਣ ਤਿਆਰ ਤੇ ਹੋਰ ਮੰਮੀ ਹੁਣੀ, ਮਨਦੀਪ ਹੁਣੀ ਸਾਰੇ ਹੋ ਗਏ। ਮਨਦੀਪ ਨੂੰ ਵੀ ਕੁਛ ਦਵਾ ਕੇ ਲਿਆਉਣਾ ਆਪਾਂ ਬਾਜ਼ਾਰੋਂ। ਤੇ ਆ ਜਾਓ। ਇੱਕ ਤਾਂ ਆਹ ਹੋਰ ਪਰੇਸ਼ਾਨੀ, ਇੱਕ ਨੇ ਪਾ ਰੱਖੀ ਮਨਦੀਪ ਨੇ ਹੀਲ, ਇੱਕ ਮਨਦੀਪ ਨੇ ਹੀਲ ਪਾ ਰੱਖੀ ਹੈ ਤੇ ਇੱਕ ਫੱਟੀ ਉੱਤੇ ਦੀ ਟੱਪਣਾ ਹੀ ਬੜਾ ਔਖਾ।
ਪੋਲਰ ਰਿਸਕੀ ਆ ਆਪਣੇ
ਮੰਮੀ ਕਹਿੰਦੀ ਜੇ ਡਿੱਗ ਗਈ ਨਾ ਮੈਂ ਨਹੀਂ ਇਹਨੂੰ ਤਿਆਰ ਕਰਨੀ, ਹਨਾ। ਅੱਜ ਵੀ ਯਾਰ ਮਿਸਤਰੀ ਨਹੀਂ ਆਇਆ।
ਲਿਆਂਦੀ ਆ।
ਉਹ ਚਲੀਆਂ ਗਈਆਂ ਮੰਮੀ ਤੇ ਡੈਡੀ ਆਪਣੇ, ਉਹ ਰੇ ਤਾਰਾਂ ਵਗੈਰਾ ਸੈੱਟ ਕਰੀ ਜਾਂਦੇ। ਮੰਮੀ ਹੁਣੀ ਉੱਥੇ ਚਲੇ ਵੀ ਗਏ। ਲੋ ਵੀ ਚੱਲਦੇ ਹੁਣ ਆਪਾਂ। 3 ਵੱਜ ਗਏ ਲਗਭਗ, ਤੁਹਾਨੂੰ ਪਤਾ ਘਰੇ ਹੋਰ ਵੀ ਬਹੁਤ ਕੰਮ ਹੁੰਦੇ ਆ। ਆ ਜਾਓ ਆ ਜਾਓ। ਹੈਂ
ਫੜ ਲੈ ਆਇਆ।
ਆਹੋ, ਨਹੀਂ ਖੜਨਾ, ਫੋਟੋਆਂ ਬਾਅਦ ਚ ਖਿੱਚ ਲਿਓ, ਅੱਗੇ ਲੇਟ ਹੋਈ ਜਾਂਦੇ ਆ।
ਹਾਏ, ਮੈਂ ਤੁਸੀਂ ਕਰਾਇਆ।
ਧੁੱਪ ਹੀ ਬੜੀ ਪੈਂਦੀ ਹੈ ਨਾ, 3 ਵੱਜ ਕੇ ਧੁੱਪ ਹੋਈ ਖੜੀ ਹੈ।
ਮੈਚਿੰਗ ਕਿਵੇਂ ਕੀ ਥੋੜਾ ਜਿਹਾ ਡਿਫਰੈਂਟ ਆ ਬਸ,
ਸਾਰਿਆਂ ਨੇ ਮੈਚਿੰਗ ਹੀ ਹੈ, ਮੰਮੀ ਦਾ ਵੀ ਮੈਚਿੰਗ ਹੀ ਹੈ ਕੱਪੜੇ।
ਥੋੜਾ ਜਿਹਾ ਬਸ।
ਆ ਆਪਣਾ ਪਿੰਡ ਆ ਗਿਆ ਜੀ। ਉਹਦੇ ਜਵਾਕ ਨਾ ਮਨਦੀਪ ਛੋਟੇ ਛੋਟੇ।
ਪਿੰਡ ਆਪਣਾ ਬਹੁਤ ਹੀ ਪਿਆਰਾ ਨਾ।
ਪਿੰਡ ਤਾਂ ਆਪਣਾ ਘੈਂਟ ਆ ਬਸ। ਅੱਜ ਮੇਰਾ ਇਰਾਦਾ ਬਣਿਆ ਸੀ ਵੀ ਠੰਡਾ ਬਦਾਮ ਸ਼ੇਕ ਪੀ ਕੇ ਆਵਾਂਗੇ। ਹੁਣ ਸਰਦੀਆਂ ਆ ਗਈਆਂ, ਬਿਮਾਰ ਹੋਣ ਦਾ ਹੋਰ ਨਾ ਚਾਂਸ ਆ। ਹੈ ਮਨਦੀਪ,
ਜ਼ੁਕਾਮ ਤਾਂ ਪਹਿਲਾਂ ਹੀ ਲੱਗਿਆ ਪਿਆ।
ਇੰਨਾ ਕੁ ਤਾਂ ਕੀ ਕਰਦਾ ਜ਼ੁਕਾਮ, ਮਾੜਾ ਮੋਟਾ ਬਿਮਾਰ ਤਾਂ ਰਹਿਣਾ ਚਾਹੀਦਾ ਬੰਦੇ ਨੂੰ,
ਪੀ ਕੇ ਆਵਾਂਗੇ ਹਾਏ, ਬਿਮਾਰ ਹੋ ਜਾਂਗੇ ਪਰ
ਹਨਾ।
ਨਹੀਂ ਬਿਮਾਰ।
ਖਾਣ ਪੀਣ ਬਾਅਦ ਚੋਂ ਨਹੀਂ ਰਹਿੰਦੇ।
ਨਹੀਂ ਕਰਵਾਉਣੇ ਤਾਂ ਸਾਰੇ ਪੈਣੇ, ਫਿਰ ਆਹੀ ਕਰਵਾ ਲਈਏ। ਹੂੰ।
ਉਹ ਇਹ ਜ਼ਿਆਦਾ ਛੋਟਾ ਹੈ ਜਿਹੜਾ ਤੁਹਾਡੇ ਹੱਥੇ ਹੈ ਨਾ।
ਇਹ ਵਾਲਾ।
ਇਹ ਐਸ ਹੈ। ਇਹ ਸਾਡੇ ਬਹੁਤ ਘੱਟ ਆਉਂਦੇ ਵਾਲੇ ਸਾਈਜ਼, ਬਹੁਤ ਘੱਟ ਆਉਂਦੇ ਆ।
ਲੋ ਵੀ ਆਪਾਂ ਆ ਗਏ ਹਾਂ ਪਲਾਜੋ ਸੂਟ ਵਾਲੀ ਦੁਕਾਨ ਤੇ। ਆਪਾਂ ਆ ਗਏ ਹਾਂ ਪਲਾਜੋ ਦੇਖਣ ਮਨਦੀਪ ਵਾਸਤੇ। ਟ੍ਰੈਫਿਕ ਦੇਖੋ ਕਿੰਨਾ ਜਾਮ ਹੈ ਇੱਧਰ। ਹੁਣ 3-4 ਘੰਟੇ ਤਾਂ ਪਸੰਦ ਨਹੀਂ ਹੋਣਾ ਪਲਾਜੋ ਤੁਹਾਨੂੰ। ਭਲਾ ਕਿੰਨਾ ਹੀ ਸੋਹਣਾ ਪਲਾਜੋ ਦਿਖਾ ਦੇ ਬੰਦਾ ਇੱਕ ਵਾਰ 'ਚ, ਪਰ ਇਹਨਾਂ ਨੇ ਜਿੰਨਾ ਚਿਰ 10-15 ਨਾ ਦੇਖੇ ਨਾ, ਇਹ ਨਹੀਂ ਪਸੰਦ ਕਰਦੇ। ਹਾਂਜੀ, ਇੱਥੇ ਬਹੁਤ ਸੋਹਣਾ ਸੋਹਣਾ ਕਲੈਕਸ਼ਨ ਆ ਵੀਰੇ ਉਹਨਾਂ ਕੋਲੇ। ਵੀਰੇ, ਕੀ ਐਡਰੈਸ ਆ?
ਆਪਣਾ ਸੁਖਮਨੀ ਕਲੈਕਸ਼ਨ, ਗਰਲਸ ਸਕੂਲ ਕੋਲ ਹੈ ਦੁਕਾਨ, ਸਿੰਘ ਸਭਾ ਗੁਰਦੁਆਰੇ ਕੋਲ।
ਹਾਂਜੀ, ਅਨੂਪਗੜ੍ਹ ਦੇ ਵਿੱਚ ਆ, ਠੀਕ ਆ, ਤੁਸੀਂ ਆ ਸਕਦੇ ਹੋ। ਇੱਥੇ ਬਹੁਤ ਹੀ ਸੋਹਣੇ ਸੋਹਣੇ ਆਪਣੇ ਕੋਲ ਕੀ ਕੀ ਚੀਜ਼ਾਂ ਪ੍ਰੋਵਾਈਡ ਮਤਲਬ ਹੈਗੀਆਂ?
ਪਲਾਜੋ ਸੂਟ ਹੈ, ਸ਼ਰਾਰਾ ਸੂਟ ਹੈ, ਜੀਨਸ ਟੌਪ ਹੈ, ਪਾਰਟੀ ਵੇਅਰ ਡਰੈਸ ਹੈ, ਰੈਂਟ 'ਤੇ ਵੀ ਕੰਮ ਹੈ ਆਪਣਾ।
ਹਾਂਜੀ ਹਾਂਜੀ ਰੈਂਟ ਰੂੰਟ ਤੇ ਕੁਝ ਵੀ ਚਾਹੀਦਾ ਹੋਵੇ ਤਾਂ ਅਨੂਪਗੜ੍ਹ ਦੇ ਵਿੱਚ ਆ, ਤੁਹਾਨੂੰ ਮਿਲ ਜੂਗਾ, ਠੀਕ ਆ। ਬਾਕੀ ਮੈਂ ਤੁਹਾਨੂੰ ਐਡਰੈਸ ਨਾ ਕਮੈਂਟ ਦੇ ਵਿੱਚ ਪਾ ਦੂੰਗਾ ਸਾਰਾ ਕੁਝ ਬਾਈ ਉਹਨਾਂ ਦੀ ਡਿਟੇਲ। ਬਾਕੀ ਤੁਸੀਂ ਇੰਸਟਾਗ੍ਰਾਮ ਤੇ ਵੀ ਦੇਖ ਲਿਓ ਆਪਣੀ ਪੂਰੀ ਦੁਕਾਨ ਦਾ ਐਡਰੈਸ। ਹਾਂਜੀ, ਆਹ ਦੇਖੋ, ਆਪਾਂ ਸ਼ਰਟ ਦੇਖਣ ਆਏ ਸੀ, ਇਹ ਵੀ ਅਨੂਪਗੜ੍ਹ ਦੇ ਵਿੱਚ ਹੀ ਸ਼ੋਪ ਆ। ਵੀਰੇ, ਐਡਰੈਸ ਕੀ ਆਪਣਾ?
Main market Anupgarh.
Main market Anup. ਕੀ ਨਾਮ ਹੈ ਸ਼ੋਪ ਦਾ?
Shubham collection.
Shubham collection. ਵੀਰੇ, ਇੱਥੇ ਬਹੁਤ ਹੀ ਟੋਪ ਟੋਪ ਦੀਆਂ ਤੁਹਾਨੂੰ ਸ਼ਰਟਾਂ ਮਿਲ ਜਾਣਗੀਆਂ ਘੈਂਟ ਘੈਂਟ। ਆਹ ਦੇਖੋ, ਤੁਹਾਡੇ ਸਾਹਮਣੇ ਦਿਖਾ ਦਿੰਨੇ ਆਪਾਂ, ਤੇ ਜਾਇਜ਼ ਪ੍ਰਾਈਜ਼ ਹੈ ਬਿਲਕੁਲ। ਆਉਣਾ ਹੋਵੇ ਤਾਂ ਆ ਸਕਦੇ ਹੋ ਵੀਰੇ ਤੁਸੀਂ। ਲਓ ਜੀ, ਸ਼ੋਪਿੰਗ ਸ਼ੂਪਿੰਗ ਹੋ ਗਈ ਆ ਤੇ ਪੁੱਛੋ ਨਾ, ਰਾਤ ਪੈ ਗਈ ਹੈ ਤੇ ਡੈਡੀ ਦੇ ਵੀ ਫੋਨ ਆਈ ਜਾਂਦੇ, ਕਹਿੰਦੇ ਇੰਨਾ ਟਾਈਮ ਲਾਤਾ ਹੈ ਵੀ।
ਮੈਨੂੰ ਤਾਂ ਡਰ ਲੱਗੀ ਜਾਂਦਾ।
ਹੈਂ, ਹੁਣ ਕੀ ਕਰੀਏ?
ਚੜੀ ਜਾਂਦੀ ਆ ਰਾਤ ਦਊਗਾ ਕੱਲੇ ਕੱਲੇ।
ਪਤਾ ਕੀ ਆ, ਮਾਰਕੀਟ ਦੇ ਵਿੱਚ ਮੱਲੋ ਮੱਲੀ ਟਾਈਮ ਲੱਗ ਹੀ ਜਾਂਦਾ। ਹਜੇ ਮਨਦੀਪ ਦਾ ਪਲਾਜੋ ਸੂਟ ਲਿਆ ਨਾ, ਉਹ ਫਿਟਿੰਗ ਕਰਾਉਣਾ ਹੋਰ ਦੇਣਾ ਹਜੇ। ਸਰੋਂ ਦੇਖੋ ਨਾ ਮੀ, ਸਾਗ ਵਾਲੀ ਹੋ ਗਈ ਨਾ ਇਧਰੋਂ ਤਾਂ।
ਪਾਣੀ ਲੱਗਿਆ।
ਸਰੋਂ ਤਾਂ ਨਾ ਵੇਖੋ, ਮੈਨੂੰ ਤਾਂ ਡੈਡੀ ਦਾ ਡਰ ਲੱਗੀ ਜਾਂਦਾ, ਜਾਂਦੇ ਨਾਲ ਤਾਂ ਬਾਹਲਾ ਪੈ ਜਾਂਦਾ।
ਪਾਣੀ ਲੱਗ ਗਿਆ ਛੇਤੀ। ਅੰਮੀ ਕਹਿੰਦੀ ਡੈਡੀ ਦੀ ਟੈਨਸ਼ਨ ਹੋਈ ਖੜੀ, ਡੈਡੀ ਨੇ ਲੜਨਾ, ਇੰਨਾ ਹਨੇਰਾ ਕਰਤਾ। ਮੰਮੀ ਨੇ ਕਿਹਾ ਹੁਣ ਤਾਂ ਕਿੰਨਾ ਮਰਜ਼ੀ ਕਾਹਲ ਨਾ ਤੁਰੀ ਜਾ, ਲੇਟ ਜਿਹੜਾ ਹੋਣੇ ਸੀ ਉਹ ਤਾਂ ਹੋ ਗਏ ਆ। ਪੁਲ ਤੋਂ ਸੰਭਾਲ ਕੇ ਬੋਚ ਕੇ ਟੱਪੀ ਮਨਦੀਪ ਇੱਥੋਂ ਦਾ ਯਾਰ। ਨਹਿਰ ਹੀ ਸਮਝ ਲਾ ਹੁਣ ਤੇ। ਹਨੇਰਾ ਹੀ ਹਨੇਰਾ ਕਰ ਰੱਖਿਆ ਇਸ ਕਮਰੇ 'ਚ ਹੀ, ਚਾਨਣਾ ਬਸ ਕੱਲਾ। ਲੈ, ਗੇਟ ਓਪਨ ਹੁੰਦੇ ਹੀ ਚਾਨਣ ਹੋ ਗਿਆ ਮਨਦੀਪ ਕਿਆ। ਲੋ ਜੀ, ਪਹੁੰਚ ਗਏ ਘਰੇ, ਘਰੇ ਪਹੁੰਚ ਗਏ ਕੱਲ। ਸੱਚੀ ਗੱਲ ਆ ਬਈ, ਠੰਡ ਬਹੁਤ ਜ਼ਿਆਦਾ ਵੱਧ ਗਈ ਆ। ਅਸੀਂ ਸਵੇਰ ਸਵੇਰ ਜਾਵਾਂਗੇ ਪਤਾ ਨਹੀਂ ਕਿਵੇਂ Punjab 'ਚ। ਚਾਹ ਧਰ ਲਈ ਹੈ,
ਆਲੂ ਉਬਲਣ ਤਰੀ।
ਆਲੂ ਉਬਾਲਦੀ। ਆਪਾਂ ਤਾਂ ਅੱਜ ਕੋਈ ਚੀਜ਼ ਵੀ ਨਹੀਂ ਖਾਧੀ ਜਲਦਬਾਜ਼ੀ ਚ ਨਾ ਮਨਦੀਪ, ਨਹੀਂ ਤਾਂ ਕੁਛ ਨਾ ਕੁਛ ਖਾਂਦੇ ਹੀ ਹੁੰਦੇ ਆਪਾਂ ਮੰਡੀਆਂ।
ਚੱਲ ਇੱਕ ਉੱਬਲਦਾ ਆਲੂ ਹੀ ਖਾ ਲਾਂਗੇ, ਹੋਰ ਤਾਂ ਕੀ ਆ।
ਅੱਜ ਨਹੀਂ ਮਿਲਣਾ।
ਕਿਉਂ ਬਾਈ, ਕਿਆ ਰੀਜਨ?
ਬੰਦ ਆ ਛੱਡਿਆ।
ਕੋਈ ਨਹੀਂ, ਅੱਜ ਅੱਜ ਕਰ ਲਾ ਮਰਜ਼ੀ। ਉੱਥੇ ਜਾਣਾ ਮੈਂ ਸਵੇਰੇ ਮੰਮੀ ਕੋਲੇ, ਮੰਮੀ ਮੈਨੂੰ ਹਰੇਕ ਚੀਜ਼ ਖਾਣ ਦਿੰਦੇ ਹੁੰਦੇ, ਕੁਛ ਨਹੀਂ ਕਹਿੰਦੇ ਕਿ।
ਉੱਥੇ ਛੱਡਿਆ ਮੈਂ।
ਇੱਥੇ ਇੱਥੇ ਮਨਦੀਪ ਦੀ ਮਰਜ਼ੀ ਚੱਲਦੀ ਆ। ਜਦੋਂ ਆਪਾਂ ਉੱਥੇ ਚੱਲ ਜਾਂਦੇ ਨਾ Punjab, ਉੱਥੇ ਇਹਦੀ ਕੋਈ ਨਹੀਂ ਸੁਣਦਾ, ਮੇਰੀ ਚੱਲਦੀ ਉੱਥੇ ਮੰਮੀ ਮੂਹਰੇ ਹੈ।
ਮੇਰੀ ਵੈਲੀ ਹੈ ਨੀ, ਵੈਲੀ ਵੀ ਹੈ ਨਹੀਂ ਮੇਰੀ ਉੱਥੇ।
ਉਹ ਤਾਂ ਪਤਾ ਨਹੀਂ। ਬਾਕੀ ਹੁਣ ਪੀਨੇ ਆ ਘੈਂਟ ਜੀ ਬਣਾ ਕੇ ਚਾਹ।
ਤੁਸੀਂ ਬਣਾਉਂਗੇ ਚਾਹ?
ਡੈਡੀ ਨੂੰ ਬਣਾ ਕੇ ਪਿਉਣੀ ਹੈ ਚਾਹ, ਵਿਚਾਰੇ ਲੱਗੇ ਪਏ ਕਦੋਂ ਦੇ ਕੰਮ। ਲੋ ਵੀ Punjab ਜਾਣ ਦੀ ਪੈਕਿੰਗ ਕਰ ਲਈ ਆਪਾਂ ਸ਼ੁਰੂ। ਪਹਿਲਾਂ ਤਾਂ ਮਨਦੀਪ ਨੇ ਮੇਰੀ ਪੈਂਟ ਰੱਖੀ ਆ। ਹਾਂ, ਹੁਣ ਦੱਸ ਕਿਹੜੇ ਕੱਪੜਿਆਂ ਦਾ ਪੁੱਛਦੀ ਸੀ ਤੂੰ, ਕਿਹੜੇ ਜਾ?
ਆ ਫਾਰਮਲ ਲੈ ਕੇ ਜਾਣੇ ਐ।
ਤੂੰ ਸਾਰੇ ਲੈ ਚੱਲ।
ਪਾਉਂਦੇ ਤਾਂ ਹੁੰਦੇ ਨਹੀਂ ਬਾਅਦ ਚ ਉੱਥੇ ਤੁਸੀਂ।
ਲੈ ਫੋਰਮਲ ਤੂੰ ਚੱਲ ਆ ਰਹਿਣ ਦੇ, ਦੇਖ ਲੈ ਫਿਰ। ਲੋਅਰ ਵੀ ਲੈ ਚੱਲੀ ਇੱਕ ਮੇਰੀ, ਠੀਕ ਆ। ਇੱਕ ਤਾਂ ਕੱਪੜੇ ਇੰਨੇ ਜ਼ਿਆਦਾ ਹੋ ਜਾਂਦੇ, ਕਨਫਿਊਜ਼ ਹੋ ਜਾਂਦੇ ਵੀ ਕਿਹੜੇ ਲੈ ਕੇ ਜਾਈਏ ਕਿਹੜੇ ਨਾ ਲੈ। ਇੱਕ ਤਾਂ ਦੂਰ ਜਾਣਾ ਹੁੰਦਾ, ਬੱਸਾਂ ਦਾ ਸਫ਼ਰ ਆ, ਉੱਤੋਂ ਫਿਰ ਅਸੀਂ ਐਤਕੀ ਕਿਹੜੇ ਅਮਰੂਦ, ਕਿੰਨੂ, ਠੀਕ ਆ, ਤੇ ਮਾਲਟੇ ਵਗੈਰਾ ਵੀ ਲੈ ਕੇ ਆਉਣੇ ਆ, ਤਾਂ ਕਰਕੇ ਕਾਫੀ ਕਨਫਿਊਜ਼ਨ। ਮੇਰੀ ਗੱਲ ਸੁਣ, ਇੱਕ ਤਾਂ ਆਪਾਂ ਆਉਂਦੇ ਬਾਕੀ ਪਾਉਣੇ ਕੱਪੜੇ ਮੇਰੇ ਉਹ ਰੱਖ ਲਾ, ਠੀਕ ਆ, ਇੱਕ ਜਾਂਦੇ ਬਾਕੀ ਦੇ ਰੱਖ ਲਾ, ਬਾਕੀ ਉੱਥੇ ਪਾਉਣ ਨੂੰ ਘਰੇ ਕੱਪੜੇ ਰੱਖ ਲਾ। ਲਓ ਜੀ, ਮਾਰਨਿੰਗ ਦਾ ਟਾਈਮ ਹੋ ਚੁੱਕਿਆ, ਠੀਕ ਆ, ਤੇ ਆਪਣਾ ਮੋਟਰਸਾਈਕਲ ਤਰੇਲਾ ਨਾਲ ਭਿੱਜ ਚੁੱਕੀ ਹੈ ਫੇਰ ਬੁਰੀ ਹਾਲਤ ਹੋ ਗਈ। ਲਿਆ ਜਲਦੀ ਚਾਬੀ।
ਕੈਚ।
ਮਨਦੀਪ ਦਾ ਨਾ ਪਲਾਜੋ ਸੂਟ ਜਿਹੜਾ ਦਿੱਤਾ ਸੀ, ਹੁਣ ਮੈਂ ਲੈ ਕੇ ਆਉਣਾ ਜਾ ਕੇ। ਕੈਚ ਕਰ ਲਈ ਨਾ, ਮੰਨਦੀ ਹੈ ਨਾ। ਮੂੰਹ ਮਾ ਬੁਰੀ ਤਰ੍ਹਾਂ ਬੰਨ ਰੱਖਿਆ ਕਿਉਂਕਿ ਠੰਡ ਬਹੁਤ ਜ਼ਿਆਦਾ, ਤੇ ਆ ਤੌਲੀਆ ਤੁਹਾਨੂੰ ਪਤਾ ਫਿਰ ਮੋਟਰਸਾਈਕਲ ਦੀ ਸੀਟ ਗਿੱਲੀ ਆ। ਬਾਕੀ ਵਿਊ ਚੈੱਕ ਕਰ ਸਕਦੇ ਹੋ ਸਵੇਰੇ ਸਵੇਰੇ ਦਾ, ਬਹੁਤ ਪਿਆਰਾ ਆ। ਹੁਣ ਬਣਾ ਲਈ ਕਿ ਚਾਹ?
ਐ ਤੇ ਬਣਾਉਣ ਲੱਗ ਗਈ ਅੱਜ।
ਮੰਮੀ ਸੁਬਹ ਮੈਂ ਚਾਹ ਫੜਾਉਣ ਗਈ, ਮੰਮੀ ਕਹਿੰਦੀ ਮੈਂ ਸੋਚੀ ਆਨੀ ਮੈਂ ਕੀ ਕੀ ਕੰਮ ਕਰਿਆ ਕਰੂੰਗੀ ਉੱਠ ਕੇ।
ਪਹਿਲਾਂ ਕਿੱਥੇ ਸ਼ੁਰੂ ਕਰੂੰਗੀ ਹੋਰ? ਪਹਿਲਾਂ ਮੀਨਾ ਹੁੰਦੀ ਸੀ, ਤੈਨੂੰ ਪਤਾ ਹੀ ਹੈ, ਪਹਿਲਾਂ ਪਰੀ ਦੀਦੀ ਸੀ, ਫਿਰ ਮੀਨਾ ਰਹੀ ਮੇਰੇ ਕੋਲ।
ਜਲਦੀ ਆ ਜਾਏਂਗੇ ਅਸੀਂ।
ਹੁਣ ਮੈਂ ਇਕੱਲੀ ਰਹਿਣਾ ਪਹਿਲੀ ਵਾਰ, ਮੈਨੂੰ ਬਹੁਤ ਬੁਰਾ ਲੱਗੀ ਜਾਂਦਾ।
ਜੀ ਆ ਗਿਆ ਮੰਮੀ ਤੁਸੀਂ।
ਅੱਜ ਦੇ ਵਲੋਗ 'ਚ ਬਸ ਇੰਨਾ ਹੀ, ਕਿਉਂਕਿ ਇਹ ਵਲੋਗ ਛੋਟਾ ਹੀ ਹੋਊਗਾ। ਆਪਾਂ ਹੁਣ Punjab ਪੂਰਾ ਦਿਖਾਵਾਂਗੇ ਤੁਹਾਨੂੰ। ਅਗਲੇ ਵਲੋਗ ਦੇਖਣਾ ਨਾ ਭੁੱਲਿਓ। ਲਵ you, bye bye, ਮਿਲਦੇ ਹਾਂ ਫਿਰ ਇੱਕ ਨਵੇਂ ਵਲੋਗ ਦੇ ਨਾਲ।